ਬਰਨਾਲਾ ਸ਼ਹਿਰ ਵਿੱਚ ਚੋਰੀ ਦੀਆਂ ਘਟਨਾ ਰੋਜ਼ ਵਾਪਰ ਰਹੀਆਂ ਹਨ। ਪੁਲਿਸ ਪ੍ਰਸ਼ਾਸਨ ਬਿਲਕੁਲ ਵੀ ਇਸ ਵੱਲ ਧਿਆਨ ਨਹੀਂ ਦੇ ਰਿਹਾ। ਚੋਰ ਮਸਤ ਹਨ, ਪੁਲਿਸ ਪਸਤ ਹੈ। ਅੱਜ ਬਰਨਾਲਾ ਸ਼ਹਿਰ ਦੇ ਵਿੱਚ ਬੱਸ ਸਟੈਂਡ ਰੋਡ ਤੇ ਚੋਰੀ ਦੀ ਘਟਨਾ ਵਾਪਰੀ ਗਈ। ਆਓ ਪੀੜਤ ਨਾਲ ਗੱਲ ਕਰਦੇ ਹਾਂ। ਹਾਂਜੀ, ਕੀ ਘਟਨਾ ਵਾਪਰੀ ਵੀ ਕੀ ਪਤਾ ਲੱਗਿਆ ਤੁਹਾਨੂੰ?
ਘਟਨਾ ਦਾ ਸਵੇਰੇ ਜਦੋਂ ਆ ਕੇ ਨਾਰਮਲ ਸ਼ਟਰ ਖੋਲ੍ਹਦਾ ਜੀ, ਸਾਢੇ ਕੁ ਅੱਠ ਵਜੇ ਆ ਕੇ ਦੁਕਾਨ ਖੋਲ੍ਹੀ ਹੈ। ਉਦੋਂ ਆ ਕੇ ਦੇਖਿਆ ਵੀ ਅੰਦਰ ਫਾਲ ਲੱਗਿਆ ਪਿਆ ਸੀਗਾ, ਸਮਾਨ ਸਾਰਾ ਬਿਖਰਿਆ ਪਿਆ ਸੀਗਾ ਗਾ। ਫਿਰ ਆ ਕੇ ਆਲੇ ਦੁਆਲੇ ਗੁਆਂਢੀ ਨੂੰ ਬੁਲਾਇਆ, ਚੈੱਕ ਕੀਤਾ ਤਾਂ ਨੁਕਸਾਨ ਕਾਫੀ ਹੋਇਆ ਹੋਇਆ ਸੀਗਾ।
ਕਿੰਨਾ ਕੁ ਨੁਕਸਾਨ ਹੋ ਗਿਆ?
ਨੁਕਸਾਨ ਕੁਛ ਤਾਂ ਸਮਾਨ ਚੋਰੀ ਹੋਇਆ ਹੋਇਆ ਜੀ, ਕੁਛ ਕੈਸ਼ ਸੀਗਾ ਗੱਲੇ ਦੇ ਵਿੱਚ ਅੱਠ ਦਸ ਹਜ਼ਾਰ ਰੁਪਏ ਉਹ ਸੀਗਾ, ਕੁਛ ਕੈਸ਼ ਰੱਖਿਆ ਹੋਇਆ ਸੀ, ਪੇਮੈਂਟ ਦੇਣੀ ਸੀ ਕਿਸੇ ਨੂੰ,
ਜੀ, ਕੋਈ ਕੈਸ਼? ਠੀਕ ਹੈ ਜੀ।
ਇੱਕ ਉਹ ਮਾਰਨ ਦੇ ਗੇੜਾ ਜੀ ਮਾੜਾ ਜਿਹਾ ਖੱਡਾ ਜਿਹਾ
ਉਹ ਚੋਰੀ ਹੋ ਗਈ।
ਤੇ ਪ੍ਰਸ਼ਾਸਨ ਨੂੰ ਤੁਸੀਂ ਕੋਈ ਪੁਲਿਸ ਨੂੰ,
ਭਰਵਾ ਲੈਂਦੇ ਅਸੀਂ ਫਿਰ। ਇੱਕ ਜਿਹੜੀ ਚੋਰੀ ਹੋਈ ਹੈ ਰਾਤ,
ਪ੍ਰਸ਼ਾਸਨ ਨੂੰ ਇਹ ਕਿਹਾ ਸੀਗਾ ਵੀ ਜਲਦੀ ਤੋਂ ਜਲਦੀ ਕਾਰਵਾਈ ਕੀਤੀ ਜਾਵੇ ਤੇ ਚੋਰਾਂ ਨੂੰ ਫੜਿਆ ਜਾਵੇ ਜੀ।
ਪੁਲਿਸ ਦਾ ਮੁਆਇਨਾ ਕਰਨਾ ਹੈ ਫਿਰ ਉਹ ਕੀ ਤੁਹਾਨੂੰ ਉਹ ਦੇ ਕੇ ਗਏ ਸਹੂਲਤ
ਪੁਲਿਸ ਮੁਆਇਨਾ ਕਰਨ ਆਈ ਸੀ ਜੀ। ਸਾਨੂੰ ਕਹਿੰਦੇ ਵੀ ਅਸੀਂ ਥੋੜ੍ਹੀ ਦੇਰ ਤੱਕ ਆਉਂਦੇ ਹਾਂ ਜੀ, ਤੇ ਤਿੰਨ ਕੁ ਵਜੇ ਦਾ ਟਾਈਮ ਦਿੱਤਾ ਸੀਗਾ ਵੀ ਤਿੰਨ ਵਜੇ ਅਸੀਂ ਆ ਕੇ ਇੱਕ ਵਾਰੀ ਫਿਰ ਚੈੱਕ ਕਰਕੇ ਉਦੋਂ ਬਾਅਦ ਤੁਸੀਂ ਆਪਦਾ ਇਹਨੂੰ ਕੰਮ ਸ਼ੁਰੂ ਕਰਵਾ ਲਿਓ।
ਜੀ?
ਆਵਾਜ਼ ਨੇ ਖੋਲੀ ਸੀ
ਦੇਖੋ ਪਾੜ ਚੋਰਾਂ ਨੇ ਕਿੱਥੋਂ ਲਾਇਆ। ਪਿਛਲੇ ਪਾਸਿਓਂ ਆ ਕੇ ਸਾਈਡ ਤੋਂ ਦੁਕਾਨ ਖਾਲੀ ਪਈ ਸੀ, ਉਸ ਦੇ ਵਿੱਚੋਂ ਪਾੜ ਲਾ ਕੇ ਬੰਦਾ ਅੰਦਰ ਵੜਿਆ, ਨੁਕਸਾਨ ਕੀਤਾ ਗਿਆ। ਪਿਛਲੇ ਪਾਸੇ ਸ਼ਟਰ ਸੀ, ਜੋ ਸ਼ਟਰ ਤੋੜ ਕੇ ਬੰਦਾ ਅੰਦਰ ਐਂਟਰ ਹੋਇਆ, ਜਿਸ ਦੇ ਵਿੱਚ ਡੀਵੀਆਰ, ਕੈਮਰੇ ਸਭ ਤੋੜ ਕੇ ਜੀ ਕੈ ਕੇ ਲੈ ਗਏ।
ਸਰ। ਇੱਕ ਮਾੜਾ ਜਿਹਾ ਮੌਕਾ ਦੇਖ ਲੈਂਦੇ, ਖੱਡਾ ਭਰਵਾ ਲੈਂਦੇ ਅਸੀਂ,
ਉੱਪਰ ਤੱਕ ਇਹਦਾ ਪਾੜ ਲਾਇਆ।
ਤੇ ਆਹ ਪਾੜ ਦੇਖੋ, ਉੱਪਰ ਤੱਕ ਪਾੜ ਲਾਇਆ ਹੋਇਆ ਹੈ।
ਕਿਉਂਕਿ ਰੋਡ ਬਣ ਕੇ ਫਿਰ ਤੁਹਾਨੂੰ ਪਤਾ ਟਾਈਮ ਹੋ ਜਾਂਦਾ, ਸੁੱਕਣ ਨੂੰ ਵੀ ਟਾਈਮ ਲੱਗੂਗਾ।
ਪੁਲਿਸ ਪ੍ਰਸ਼ਾਸਨ ਇਸ ਵੱਲ ਬਿਲਕੁਲ ਵੀ ਧਿਆਨ ਨਹੀਂ ਦੇ ਰਿਹਾ ਸੀ। ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਵੀ ਪੁਲਿਸ ਚੋਰਾਂ ਨੂੰ ਜਲਦੀ ਜਲਦੀ ਫੜੇ ਤੇ ਵਪਾਰੀ ਨੂੰ ਮਾੜਾ ਤਸੱਲੀ ਹੋਵੇ। ਆਓ ਪ੍ਰਧਾਨ ਜੀ ਦੇ ਬਿਆਨ ਲੈਂਦੇ ਹਾਂ। ਤੁਸੀਂ ਕੀ ਕਹਿਣਾ ਚਾਹੋਗੇ ਜੀ?
ਦੇਖੋ, ਬਹੁਤ ਮੰਦਭਾਗੀ ਘਟਨਾ ਹੈ ਜੀ ਜੋ ਚੋਰੀਆਂ ਬਾਜ਼ਾਰ ਦੇ ਵਿੱਚ ਹੋ ਰਹੀਆਂ ਨੇ। ਕੁਝ ਦਿਨ ਪਹਿਲਾਂ ਵੀ ਦੁਰਗਾ ਚੂੜੀ ਭੰਡਾਰ ਦੇ ਉੱਤੇ ਜਿਹੜੀ ਚੋਰੀ ਹੋ ਕੇ ਚੁੱਕੀ ਹੈਗੀ, ਲੱਖਾਂ ਰੁਪਏ ਦਾ ਨੁਕਸਾਨ ਉੱਥੇ ਵੀ ਹੋਇਆ ਹੈਗਾ ਜੋ ਸੁਣਨ ਦੇ ਵਿੱਚ ਆਇਆ ਹੈਗਾ। ਰਾਤ ਵੀ ਜੋ ਇਹ ਚੋਰੀ ਹੋਈ ਹੈ, ਸ਼ਰੇਆਮ ਦੁਕਾਨ ਦੇ ਵਿੱਚ ਪਾੜ ਪਾ ਕੇ ਕੀਤੀ ਗਈ ਹੈ। ਇਸ ਤੋਂ ਪਹਿਲਾਂ ਵੀ ਇਸ ਤੋਂ ਪਹਿਲਾਂ ਵੀ ਸਾਡੇ ਮੰਨ ਲਓ ਇੱਥੇ ਪ੍ਰੇਮ ਪ੍ਰਧਾਨ ਮਾਰਕੀਟ ਦੇ ਵਿੱਚ ਹੀ ਚਾਹ ਵਾਲੀ ਰੇਹੜੀ ਲੱਗ ਰਹੀ ਹੈ, ਦਿਨ ਦਿਹਾੜੇ ਉਹਦਾ ਸਿਲੰਡਰ ਚੱਕਿਆ ਜਾਂਦਾ ਹੈ ਔਰ ਕੰਪਲੇਂਟ ਕੀਤੀ ਜਾਂਦੀ ਹੈ, ਕੋਈ ਪੁਲਿਸ ਦੀ ਕੋਈ ਕਾਰਵਾਈ ਹਜੇ ਤੱਕ ਨਹੀਂ ਹੋਈ ਹੈਗੀ। ਆਹ ਪਾੜ ਲੱਗ ਗਿਆ, ਦੇਖੋ ਵਪਾਰੀ ਨੂੰ ਇਨਸਾਫ ਚਾਹੀਦਾ ਹੈਗਾ। ਦੇਖਦੇ ਹੈਗੇ ਕਿ ਪੁਲਿਸ ਕਿੰਨੇ ਟਾਈਮ ਦੇ ਵਿੱਚ ਜੋ ਹੈ ਇਨਸਾਫ ਦਵਾ ਰਹੀ ਹੈ ਜਾਂ ਚੋਰਾਂ ਨੂੰ ਪਕੜ ਰਹੀ ਹੈ।
ਹਾਂਜੀ, ਤੁਸੀਂ ਪ੍ਰਸ਼ਾਸਨ ਤੋਂ ਸਹੀ ਕੀ ਮੰਗ ਕਰਦੇ ਹੋਗੇ?
ਪ੍ਰਸ਼ਾਸਨ ਤੋਂ ਤਾਂ ਅਸੀਂ ਜੋ ਗੁਨਾਹਗਾਰਾਂ ਨੂੰ ਪਕੜਨ ਦੀ ਮੰਗ ਕਰ ਰਹੇ ਹਾਂ ਵੀ ਜਲਦ ਤੋਂ ਜਲਦ ਉਹ ਜੋ ਆ ਪੁਲਿਸ ਦੀ ਹਿਰਾਸਤ ਦੇ ਵਿੱਚ ਹੋਣ ਔਰ ਦੁਕਾਨਦਾਰ ਨੂੰ, ਵਪਾਰੀ ਨੂੰ ਜੋ ਅੱਜ ਚੋਰੀਆਂ ਦੇ ਅੰਜਾਮ ਨੂੰ ਘਟਨਾ ਦਿੱਤੀ ਜਾ ਰਹੀ ਹੈ, ਇਹਨਾਂ ਤੇ ਲਗਾਮ ਪਾਈ ਜਾਵੇ। ਇੱਥੇ ਅੱਜ ਤੋਂ ਤਕਰੀਬਨ ਦੋ ਮਹੀਨੇ ਪਹਿਲਾਂ ਸਰਦਾਰ ਚਰਨਜੀਤ ਸਿੰਘ ਜੀ ਸੀਗੇ, ਉਸ ਟਾਈਮ ਦੇ ਵਿੱਚ ਕ੍ਰਾਈਮ ਬਹੁਤ ਘਟ ਚੁੱਕਿਆ ਸੀ। ਮੈਂ ਕਹਿੰਦਾ ਜਿੱਦਣ ਦੇ ਉਹ ਗਏ ਨੇ, ਅੱਜ ਉਸ ਤੋਂ ਫਿਰ ਦੁਬਾਰੇ ਜਿਹੜਾ ਪਹਿਲਾਂ ਕ੍ਰਾਈਮ ਹੋ ਰਿਹਾ ਸੀ, ਅੱਜ ਫਿਰ ਕ੍ਰਾਈਮ ਉਦਾਂ ਹੀ ਹੋ ਰਿਹਾ ਹੈਗਾ। ਪਤਾ ਨਹੀਂ ਪ੍ਰਸ਼ਾਸਨ ਦਾ ਧਿਆਨ ਨਹੀਂ ਹੈ ਇੱਧਰ ਨੂੰ, ਪਤਾ ਨਹੀਂ ਕੀ ਗੱਲਬਾਤ ਹੈਗੀ ਹੈ ਕਿ ਬੱਸ ਸਟੈਂਡ ਰੋਡ ਤੇ ਤਾਂ ਖਾਸ ਕਰਕੇ ਪ੍ਰਸ਼ਾਸਨ ਦਾ ਕੋਈ ਧਿਆਨ ਨਹੀਂ ਹੈਗਾ।
ਬੱਸ ਸਟੈਂਡ ਚੌਂਕੀ ਦੇ ਬਿਲਕੁਲ ਕੋਲੇ ਦੁਕਾਨ, ਜਮਾ ਸਾਹਮਣੇ।
ਬੱਸ ਸਟੈਂਡ ਚੌਂਕੀ ਦੇ ਬਿਲਕੁਲ ਕੋਲੇ ਦੁਕਾਨ ਹੋਣ ਦੇ ਬਜਾ- ਬਾਵਜੂਦ ਵੀ ਜਿਹੜੀਆਂ ਇੱਥੇ ਚੋਰੀਆਂ ਹੋ ਰਹੀਆਂ ਨੇ ਔਰ ਪ੍ਰਸ਼ਾਸਨ ਕੁੰਭਕਰਨ ਦੀ ਗਹਿਰੀ ਨੀਂਦ ਸੁੱਤਾ ਪਿਆ।